ਅੱਜ ਦੇ ਸੀਨੀਅਰ ਬੁਲਾਲੇ ਨੀਲ ਗਰਗਨੇ ਇੱਕ ਮਹੱਤਵਪੂਰਨ ਮੁੱਦੇ ਉੱਤੇ মিডিਆ ਨੂੰ ਸੰਬੋਧਨ ਕਰਦੇ ਕਿਹਾ ਹੈ ਕਿ ਸੁਨੀਲ ਜਾਖੜ ਕਦੇ ਵੀ ਪੰਜਾਬ ਦੇ ਹੱਕ ਦੇ ਵਿੱਚ ਸਟੈਂਡ ਨਹੀਂ ਲੈ ਪਾਏ ਉਹਨਾਂ ਕਹਿੰਦੇ ਕਿ ਹਮੇਸ਼ਾ ਆਪਣੀ ਸਵਾਰਥੀ ਰਾਜਨੀਤੀ ਕੀਤੀ ਹੈ ਉਹ ਵੀ ਉਹਨਾਂ ਕਹਿੰਦੇ ਕਿ ਕਾਂਗਰਸ ਦੇ ਵਿੱਚ ਛੁੰਡਿਆ ਭਾਜਪਾ ਦੀਆਂ ਨੀਤੀਆਂ ਦਾ ਵਿਰੋਧ ਕਰਦੇ ਰਹੇ ਨੇ ਤੇ ਫਿਰ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਨੇ ਤੇ ਕਦੇ ਪੰਜਾਬੀਆਂ ਜਾਂ ਕਿਸਾਨਾਂ ਦੇ ਲਈ ਨਹੀਂ ਬੋਲੇ ਨੇ ਉਹਨਾਂ ਕਹਿੰਦੇ ਕਿ ਪੰਜਾਬ ਦੇ ਵਿੱਚ ਭਾਜਪਾ ਨਾ ਤਿੰਨਾਂ ਦੇ ਵਿੱਚ ਹੈ ਤੇ ਨਾ ਹੀ 13ਾਂ ਵਿੱਚ ਭਾਜਪਾ ਨੇ ਹਮੇਸ਼ਾ ਧਰਮ ਤੇ ਵੰਡ pau ਦੀ ਰਾਜਨੀਤੀ ਕੀਤੀ ਹੈ ਤੇ ਇਸੇ ਕਰਕੇ ਦੇਸ਼ ਦੇ ਲੋਕਾਂ ਨੇ ਭਾਜਪਾ ਨੂੰ ਪੂਰੀ ਤਰ੍ਹਾਂ ਦੇ ਨਾਲ ਲੋਕ ਸਭਾ ਦੇ ਵਿੱਚ ਨਕਾਰ ਦਿੱਤਾ ਹੈ ਤਾਂ ਹੋਰ ਉਹਨਾਂ ਇੱਥੇ ਕੀ ਕੁਝ ਹੈ ਆਉ ਜਾਣਦੇ ਸੁਨੀਲ ਜਾਖੜ ਬਾਰੇ ਪੰਜਾਬ ਦੇ ਲੋਕ ਜਾਣਦੇ ਨੇ ਉਹਨਾਂ ਦੇ ਆਪਣੇ ਹਲਕੇ ਦੇ ਵਿੱਚੋਂ ਜਿੱਥੇ ਉਹ ਪਿਤਾ ਪੁਰਖੀ ਰਾਜਨੀਤੀ ਕਰਦੇ ਰਹੇ ਨੇ ਮੈਂ ਅਬੋਹਰ ਦੀ ਗੱਲ ਕਰ ਰਿਹਾ ਵਾਂ ਉੱਥੋਂ ਲਗਾਤਾਰ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰਿਆ ਹੈਗਾ ਔਰ ਹੁਣ ਜਿਹੜਾ ਹੈਗਾ ਪੰਜਾਬ ਦੇ ਵਿੱਚ ਵੀ ਉਹਨਾਂ ਦੀ ਅਗਵਾਈ ਨੂੰ ਜਿਹੜੀ ਹੈ ਉਹ ਨਕਾਰਿਆ ਹੈ ਕਿਉਂਕਿ ਜਾਖੜ ਸਾਹਿਬ ਨੇ ਕਦੇ ਵੀ ਪੰਜਾਬ ਦੇ ਪੱਖੀ ਸਟੈਂਡ ਨਹੀਂ ਲਿਆ ਜਾਖੜ ਸਾਹਿਬ ਨੇ ਹਮੇਸ਼ਾ ਹੀ ਆਪਣੇ ਸਵਾਰਥ ਦੀ ਰਾਜਨੀਤੀ ਕੀਤੀ ਹੈ ਜਾਖੜ ਸਾਹਿਬ ਨੇ ਕਦੇ ਕਿਸਾਨਾਂ ਦੇ ਕਹਿਣ ਨੂੰ ਤਾਂ ਆਪਣੇ ਆਪ ਨੂੰ ਕਿਸਾਨਾਂ ਦਾ ਪੁੱਤ ਕਹਿੰਦੇ ਆ ਪਰ ਉਹਨਾਂ ਨੇ ਕਦੇ ਕਿਸਾਨਾਂ ਦੇ ਹੱਕ ਦੇ ਵਿੱਚ ਸਟੈਂਡ ਨਹੀਂ ਲਿਆ ਉਹਨੇ ਹਮੇਸ਼ਾ ਤਾਨਾਸ਼ਾਹੀ ਦੇ ਅੱਗੇ ਗੋਡੇ ਟੇਕੇ ਆ ਜੇ ਉਹਨਾਂ ਨੇ ਕਿਸਾਨਾਂ ਦੇ ਹੱਕ ਦੇ ਵਿੱਚ ਫੈਸਲਾ ਲਿਆ ਹੁੰਦਾ ਜਦੋਂ ਹਰਿਆਣਾ ਦੀ ਭਾਜਪਾ ਸਰਕਾਰ ਲਗਾਤਾਰ ਤਸ਼ੱਦਦ ਕਰ ਰਹੀ ਸੀ ਪੰਜਾਬ ਦੇ ਕਿਸਾਨਾਂ ਦੇ ਉੱਤੇ ਬਾਰਡਰਾਂ ਦੇ ਉੱਤੇ ਉਹਨਾਂ ਨੇ ਆਪਣੀ ਜ਼ੁਬਾਨ ਨਹੀਂ ਖੋਲੀ ਉਹਨਾਂ ਦੇ ਹੱਕ ਦੇ ਵਿੱਚ ਹਾ ਦਾ ਨਾਹਰਾ ਨਹੀਂ ਮਾਰਿਆ ਉਹਨਾਂ ਦੇ ਹੱਕ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਦੇ ਘਰ ਦੇ ਅੱਗੇ ਜਾਂ ਦਫ਼ਤਰ ਦੇ ਅੱਗੇ ਜਾ ਕੇ ਕਿਸੇ ਤਰ੍ਹਾਂ ਦਾ ਜਿਹੜਾ ਰੋਸ਼ਮਜਾਰਾ ਜਾਂ ਉੱਥੇ ਧਰਨਾ ਪ੍ਰਦਰਸ਼ਨ ਨਹੀਂ ਕੀਤਾ ਹੈਗਾ ਇਹ ਚੀਜ਼ਾਂ ਜਿਹੜੀਆਂ ਉਹ ਜੱਗ ਜਾਣ ਰਿਹਾ ਔਰ ਹਮੇਸ਼ਾ ਜਦੋਂ ਉਹਨਾਂ ਨੇ ਕਾਂਗਰਸ ਨੂੰ ਵੀ ਛੱਡਿਆ ਸੀ ਉਦੋਂ ਵੀ ਉਹਨਾਂ ਨੇ ਆਪਣੇ ਸਵਾਰਥ ਦੀ ਰਾਜਨੀਤੀ ਕਾਰਨ ਹੀ ਛੱਡਿਆ ਸੀ ਜੋ ਮੁੱਦੇ ਉਹਨਾਂ ਨੇ ਉਸ ਵਕਤ ਉਠਾਏ ਗਏ ਸੀ ਉਹ ਮੁੱਦੇ ਤਾਂ ਹੁਣ ਭਾਜੀਪੀ ਜੀ ਵੀ ਨੇ ਔਰ ਉਹਨਾਂ ਨੇ ਮਤਲਬ ਕਿੰਨੀ ਸ਼ਰਮ ਦੀ ਗੱਲ ਆ ਕਿ ਉਹਨਾਂ ਨੂੰ ਆਪਣੀ ਹیثیت ਦਾ ਪਤਾ ਹੋਣਾ ਚਾਹੀਦਾ ਪਾਰਟੀ ਦੇ ਵਿੱਚ ਕਿ ਉਹਨਾਂ ਦਾ ਜੂਨੀਅਰ ਜਿਹਨੂੰ 2 ਮਹੀਨੇ ਪਹਿਲਾਂ ਪਾਰਟੀ ਦੇ ਵਿੱਚ ਲਿਆ ਗਿਆ ਔਰ ਜੋ ਇਲੈਕਸ਼ਨ ਵੀ ਹਾਰ ਗਿਆ ਉਸ ਦੇ ਬਾਵਜੂਦ ਉਸ ਨੂੰ ਮੰਤਰੀ ਬਣਾ ਕੇ ਇਹਨਾਂ ਦੇ ਸਿਰ ਦੇ ਉੱਤੇ ਬਿਠਾਇਆ ਗਿਆ ਤੇ ਹੁਣ ਜਿਹੜਾ ਹੈਗਾ ਮੈਂ ਪੁੱਛਣਾ ਚਾਹੁੰਨਾ ਜਾਖੜ ਸਾਹਿਬ ਨੂੰ ਕਿ ਇੱਕ ਤਰ੍ਹਾਂ ਦਾ ਬੀਜੇਪੀ ਨੇ ਇੱਕ ਫਿਰ ਇੰਡੀਕੇਸ਼ਨ ਦੇਣ ਦੀ ਗੱਲ ਕੀਤੀ ਹੈ ਕਿ ਸਾਡਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਚਿਹਰਾ ਆ ਉਹ ਮੰਤਰੀ ਹੋਏਗਾ ਤਾਂ ਕੀ ਹੁਣ ਜਾਖੜ ਸਾਹਿਬ ਇਥੋਂ ਬਾਕੀ ਪਾਤੋ ਵੀ ਜਿਹੜਾ ਆਪਣਾ ਅਸਤੀਫਾ ਦੇਣਗੇ ਕਿਉਂਕਿ ਉਹਨਾਂ ਨੇ ਕਾਂਗਰਸ ਤਾਂ ਇਸੇ ਕਰਕੇ ਛੱਡੀ ਹੈਗੀ ਸੀ ਆਪਣੀ ਆਦਤ ਦੇ ਮੁਤਾਬਕ ਬੀਜੇਪੀ ਨੇ ਉਹਨਾਂ ਦੇ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਜੀ ਨੇ ਜੋ ਪ੍ਰੈਸ ਕਾਨਫਰੰਸ ਕੀਤੀ ਹੈ ਜਿੱਦਾਂ ਬੀਜੇਪੀ ਲਗਾਤਾਰ ਲੋਕਾਂ ਨੂੰ ਗੁੰਮਰਾਹ ਕਰਦੀ ਰਹੀ ਹੈ ਅੱਜ ਫੇਰ ਉਹ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਹੈ ਹਾਲਾਂਕਿ 4 ਤਰੀਕ ਨੂੰ ਜਿਹੜੇ ਰਿਜ਼ਲਟ ਆਏ ਨੇ ਚਾਹੇ ਅਸੀਂ ਹਿੰਦੁਸਤਾਨ ਦੀ ਗੱਲ ਕਰ ਲਈਏ ਲੋਕਾਂ ਨੇ ਬੀਜੇਪੀ ਨੂੰ ਬੁਰੀ ਤਰ੍ਹਾਂ ਨਕਾਰਿਆ ਬੀਜੇਪੀ ਦੀ ਤਾਨਾਸ਼ਾਹੀ ਲੋਕਤੰਤਰ ਵਿਰੁੱਧ ਔਰ ਸੰਵਿਧਾਨ ਦੇ ਵਿਰੁੱਧ ਕੀਤੀਆਂ ਹੋਈਆਂ ਗਤੀਵਿਧੀਆਂ ਦੇ ਖਿਲਾਫ ਜੋ ਉਹਨਾਂ ਦਾ ਹੰਕਾਰ ਸੀ ਔਰ ਜਿਸ ਤਰੀਕੇ ਨਾਲ ਲਗਾਤਾਰ ਪੂਰੇ ਹਿੰਦੁਸਤਾਨ 'ਚ ਉਹਨਾਂ ਨੇ ਪ੍ਰਚਾਰ ਕੀਤਾ 400 ਪਾਰ ਉਹ ਸਿਰਫ ਉਹਨਾਂ ਦਾ ਜਿਹੜਾ ਰੱਥ ਸੀ ਉਹ 240 ਤੇ ਆ ਕੇ ਰੁਕ ਗਿਆ ਔਰ ਲੋਕਾਂ ਨੇ ਉਹਨਾਂ ਨੂੰ ਨਕਾਰਿਆ ਬੁਰੀ ਤਰੀਕੇ ਨਾਲ ਔਰ ਲੋਕ ਚਾਹੁੰਦੇ ਸੀ ਕਿ ਬੀਜੇਪੀ ਬੇਰੁਜ਼ਗਾਰੀ ਦੇ ਉੱਤੇ ਗੱਲ ਕਰੇ ਵੀਰੇ ਬੀਜੇਪੀ ਜੀਡੀਪੀ ਦੇ ਉੱਤੇ ਗੱਲ ਕਰੇ ਬੀਜੇਪੀ ਦੇਸ਼ ਦੀਆਂ ਬਾਕੀ ਸਮੱਸਿਆਵਾਂ ਦੇ ਉੱਤੇ ਮਹਿੰਗਾਈ ਦੇ ਉੱਤੇ ਗੱਲ ਕਰੇ ਬੀਜੇਪੀ ਕਿਸਾਨਾਂ ਦੀ ਗੱਲ ਕਰੇ ਬੀਜੇਪੀ ਵਪਾਰੀਆਂ ਦੀ ਗੱਲ ਕਰੇ ਪਰ ਬੀਜੇਪੀ ਸਿਰਫ ਤੇ ਸਿਰਫ ਜਿਹੜਾ ਹੈ ਧਾਰਮਿਕ ਤੇ ਵੰਡ ਪਾਊ ਰਾਜਨੀਤੀ ਕਰਦੀ ਰਹੀ ਪੂਰੇ ਕੱਲੇ ਹਿੰਦੁਸਤਾਨ ਚ ਨਹੀਂ ਬਲਕਿ ਜੇ ਅਸੀਂ ਪੰਜਾਬ ਦੇ ਵੀ ਗੱਲ ਕਰੀਏ ਅਕਸਰ ਪੰਜਾਬ ਦੇ ਵਿੱਚ ਤੁਸੀਂ ਜਿਸ ਮਰਜ਼ੀ ਕੋਨੇ ਦੇ ਵਿੱਚ ਚਲੇ ਜਾਓ ਲੋਕ ਇੱਕ ਚੀਜ਼ ਅਕਸਰ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਬੀਜੇਪੀ ਨਾ 3 ਚ ਹੈ ਤੇ ਨਾ 13 ਚ ਹੈ ਔਰ ਇਹ ਜਿਹੜਾ ਇਹਨਾਂ ਚੋਣਾਂ ਦੇ ਵਿੱਚ ਵੀ ਸਿੱਧ ਹੋ ਗਿਆ ਹੈਗਾ ਅੱਜ ਭਾਵੇਂ ਸੁਨੀਲ ਜਾਖੜ ਜੀ ਨੇ ਪ੍ਰੈਸ ਕਾਨਫਰੰਸ ਕਰਕੇ ਆਪਣੀ ਪਿੱਠ ਥਾਪਣ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਨੇ ਕਿਹਾ ਕਿ ਸਾਡਾ ਵੋਟ ਬੈਂਕ ਜਿਹੜਾ ਹੈ ਉਹ 6% ਜਾਂ 7% ਤੋਂ ਵੱਧ ਕੇ 17% ਹੋ ਗਿਆ ਹੈ ਜਦ ਕਿ ਇਹ ਕੋਰਾ ਝੂਠ ਹੈਗਾ ਮੈਂ ਜਾਖੜ ਸਾਹਿਬ ਨੂੰ ਦੱਸਣਾ ਚਾਹੁੰਨਾ ਆ ਕਿ ਪਹਿਲਾਂ ਤੁਸੀਂ 3 ਸੀਟਾਂ ਤੇ ਲੜਦੇ ਹੁੰਦੇ ਸੀ ਹੁਣ ਤੁਸੀਂ 13 ਸੀਟਾਂ ਤੇ ਲੜੇ ਹੋ ਸੁਭਾਵਕ ਤੌਰ ਤੇ ਉਹ ਵੋਟਾਂ ਜਿਹੜੀਆਂ ਪਹਿਲਾਂ ਤੁਹਾਡੇ ਭਾਈਵਾਲ ਨੂੰ ਪੈਂਦੀਆਂ ਸੀ ਅੱਜ ਉਹ ਤੁਹਾਨੂੰ ਪਈਆਂ ਨੇ ਤੁਹਾਡਾ ਜਿਹੜਾ ਗ੍ਰਾਫ ਉੱਥੇ ਹੀ ਹੈ ਜਿੱਥੇ ਪਹਿਲਾਂ ਸੀ ਬਲਕਿ ਜਦੋਂ ਦੇ ਤੁਸੀਂ ਪ੍ਰਧਾਨ ਬਣੇ ਹੋ ਉਸ ਤੋਂ ਪਹਿਲਾਂ ਬੀਜੇਪੀ ਪੰਜਾਬ ਦੇ ਵਿੱਚ 2 ਸੀਟਾਂ ਜਿੱਤੀ ਹੋਈ ਸੀ ਤੁਹਾਡੀ ਪ੍ਰਧਾਨਗੀ ਦੇ ਵਿੱਚ ਜਿਹੜਾ ਹੁਣ ਬੀਜੇਪੀ 0 ਤੇ ਆ ਗਈ ਹੈ ਸੋ ਪਹਿਲੀ ਗੱਲ ਤਾਂ ਤੁਸੀਂ ਆਪਣੀ ਪਰਫਾਰਮੈਂਸ ਨੂੰ ਦੇਖਦੇ ਹੋਏ ਅਸੀਂ ਤੁਹਾਡੇ ਤੋਂ ਮੰਗ ਕਰਦੇ ਹਾਂ